ਵੋਟਾਂ ਪੈਣ ਤੋਂ ਬਾਅਦ ਇਹ ਪਹਿਲਾ ਝਟਕਾ ਕਹੀਏ ਕਿ ਪਹਿਲਾ ਤੋਹਫਾ ਕਹੀਏ? ਦੇਖੋ ਜੀ, ਵੋਟਾਂ ਅਜੇ ਪੈਂਦੀਆਂ ਗਈਆਂ ਨੇ 1 ਤਰੀਕ ਨੂੰ ਤੇ ਉਸ ਤੋਂ ਬਾਅਦ ਕਈ ਚੀਜ਼ਾਂ ਦੇ ਰੇਟ ਵਧਣੇ ਸ਼ੁਰੂ ਹੋ ਗਏ ਨੇ, ਰੇਟ ਵਧਾ ਕੇ ਪੇਸ਼ ਕੀਤੇ ਜਾ ਰਹੇ ਨੇ ਔਰ ਪੰਜਾਬ ਔਰ ਇੰਡੀਆ ਦੇ ਵਿੱਚ ਦੁੱਧ ਦਾ ਰੇਟ ਜਿਹੜਾ ਹੈ ਇੱਕਦਮ ਚੁੱਕ ਦਿੱਤਾ ਗਿਆ ਔਰ ਇਹ ਵਧਿਆ ਹੋਇਆ ਰੇਟ ਜਿਹੜੇ ਦੁੱਧ ਪੈਦਾ ਕਰਨ ਵਾਲੇ ਕਿਸਾਨ ਨੇ ਉਹਨਾਂ ਨੂੰ ਨਹੀਂ ਮਿਲੇਗਾ। ਇਹ ਦੁੱਧ ਦਾ ਵਧਿਆ ਹੋਇਆ ਰੇਟ ਦੁੱਧ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਇਹਦਾ ਕੋਈ ਬਹੁਤਾ ਲਾਭ ਨਹੀਂ ਹੋਣਾ, ਪਸ਼ੂ ਪਾਲਣ ਵਾਲਿਆਂ ਨੂੰ ਕੋਈ ਬਹੁਤਾ ਲਾਭ ਨਹੀਂ ਹੋਣਾ। ਇਹ ਜਿਹੜੀਆਂ ਦੁੱਧ ਵਾਲੀਆਂ ਕੰਪਨੀਆਂ ਨੇ ਉਹਨਾਂ ਨੂੰ ਲਾਭ ਹੋਣਾ ਔਰ ਦੁੱਧ ਦਾ ਰੇਟ ਵਧਾ ਦਿੱਤਾ ਗਿਆ ਹੈ। ਵੇਰਕਾ ਨੇ ਤੇ ਅਮੂਲ ਨੇ ਦੋਨਾਂ ਨੇ ਦੁੱਧ ਦਾ ਰੇਟ ਵਧਾ ਦਿੱਤਾ ਹੈ। ਪ੍ਰਤੀ ਲੀਟਰ 2-2 ਰੁਪਏ ਦੁੱਧ ਦਾ ਰੇਟ ਵਧਾਇਆ ਗਿਆ ਹੈ ਔਰ ਉਹਨਾਂ ਨੇ ਕਾਰਨ ਕੀ ਦੱਸਿਆ ਹੈ, ਉਹ ਵੀ ਬੜੀ ਸੁਣਨ ਵਾਲੀ ਗੱਲ ਹੈ। ਕਾਰਨ ਤੁਸੀਂ ਸੁਣਿਓ ਤਾਂ ਫਿਰ ਸੋਚਿਓ ਵੀ ਕੀ ਸੱਚੀ ਮੁੱਚੀ ਇਹੀ ਕਾਰਨ ਹੈ? ਦੁੱਧ ਦਾ ਰੇਟ ਪਹਿਲਾਂ ਤਾਂ ਅਮੂਲ ਨੇ ਵਧਾ ਦਿੱਤਾ, ਅਮੂਲ ਕੰਪਨੀ ਤੋਂ ਬਾਅਦ ਵੇਰਕਾ ਨੇ ਦੁੱਧ ਦਾ ਰੇਟ 2 ਰੁਪਏ ਸਿੱਧਾ ਹੀ ਚੱਕ ਦਿੱਤਾ। ਤਾਂ ਉਹਨਾਂ ਨੇ ਕਾਰਨ ਇਹ ਦੱਸਿਆ, ਕਹਿੰਦੇ ਜੀ ਗਰਮੀ ਸ਼ੁਰੂ ਹੋ ਗਈ ਆ, ਗਰਮੀ ਦੇ ਵਿੱਚ ਕਹਿੰਦੇ ਦੁੱਧ ਨੂੰ ਮਤਲਬ ਸਾਂਭਣਾ ਤੇ ਰੱਖਣਾ ਮਹਿੰਗਾ ਬਣ ਜਾਂਦਾ ਹੈ, ਇਸ ਕਰਕੇ ਅਸੀਂ ਇਹਦਾ ਰੇਟ ਵਧਾ ਰਹੇ ਹਾਂ। ਤੇ ਦੂਜੀ ਗੱਲ ਕਹਿੰਦੇ ਵੀ ਗਰਮੀ ਦੇ ਵਿੱਚ ਦੁੱਧ ਨੂੰ ਪੈਦਾ ਕਰਨਾ ਇਹ ਵੀ ਵੱਧ ਔਖਾ ਹੋ ਜਾਂਦਾ ਹੈ। ਇਹ ਦੋਨਾਂ ਕਾਰਨਾਂ ਕਰਕੇ ਕਹਿੰਦੇ ਅਸੀਂ ਦੁੱਧ ਦਾ ਰੇਟ ਵਧਾਇਆ। ਹੁਣ ਤੁਸੀਂ ਦੱਸਿਓ ਕਿ ਕੀ ਸੱਚਮੁੱਚ ਦੁੱਧ ਦਾ ਰੇਟ ਵਧਾਉਣ ਦੇ ਇਹ ਜਿਹੜੇ ਕਾਰਨ ਦੱਸੇ ਜਾ ਰਹੇ ਨੇ ਇਹ ਠੀਕ ਨੇ? ਕੀ ਵਾਕਿਆ ਹੀ ਇਹ ਸਹੀ ਹੈ? ਇਹ ਗੱਲ ਬਿਲਕੁਲ ਠੀਕ ਹੈ ਵੀ ਦੁੱਧ ਪੈਦਾ ਕਰਨਾ ਗਰਮੀ ਦੇ ਵਿੱਚ ਬਹੁਤ ਔਖਾ ਹੈ। ਰੋਜ਼ਾਨਾ ਪਸ਼ੂਆਂ ਦੇ ਵਾਸਤੇ ਪੱਠੇ ਚਾਰਾ ਵੱਢ ਕੇ ਲਿਆਉਣਾ, ਇੰਨੀ ਗਰਮੀ ਦੇ ਵਿੱਚ ਜਦੋਂ ਕੋਈ ਪੱਠੇ ਵੱਢਦਾ, ਚਾਰਾ ਲੈ ਕੇ ਆਉਂਦਾ, ਫਿਰ ਉਹਨੂੰ ਕੁਤਰਦਾ, ਫਿਰ ਉਹਨੂੰ ਪਸ਼ੂਆਂ ਦੇ ਅੱਗੇ ਪਾਉਂਦਾ, ਫਿਰ ਪਸ਼ੂਆਂ ਨੂੰ ਜਿਹੜਾ ਮਹਿੰਗੇ ਮਹਿੰਗੇ ਦਾਣੇ, ਗਤਾਵੇ, ਤੂੜੀ ਵਗੈਰਾ ਪਾ ਕੇ ਉਹਨੂੰ ਰਲਾਉਂਦਾ, ਫਿਰ ਪਸ਼ੂਆਂ ਨੂੰ ਚੋਂਦਾ, ਉਹਨਾਂ ਨੂੰ ਪਾਣੀ ਪਿਲਾਉਂਦਾ, ਪੰਜ ਸੱਤ ਵਾਰ ਦਿਨ 'ਚ ਪਸ਼ੂ ਨੁਹਾਉਂਦਾ, ਫਿਰ ਉਹਨਾਂ ਦਾ ਗੋਹਾ ਗਰਮੀ ਦੇ ਵਿੱਚ ਜਦੋਂ ਸੁੱਟਣਾ ਪੈਂਦਾ, ਤਾਂ ਵਾਕਿਆ ਹੀ ਦੁੱਧ ਪੈਦਾ ਕਰਨਾ ਬਹੁਤ ਔਖਾ ਹੈ। ਪਰ ਇਹਦਾ ਲਾਭ, ਦੁੱਧ ਦੇ ਰੇਟ ਵਧਣ ਦਾ ਲਾਭ ਜਿਹੜਾ ਹੈ, ਉਹ ਦੁੱਧ ਪੈਦਾ ਕਰਨ ਵਾਲਿਆਂ ਤੱਕ ਨਹੀਂ ਪਹੁੰਚਦਾ, ਉਹ ਕੰਪਨੀਆਂ ਤੱਕ ਵੱਧ ਜਾਂਦਾ ਹੈ ਤੇ ਜਿਨ੍ਹਾਂ ਤੋਂ ਉਹਨਾਂ ਨੇ ਦੁੱਧ ਖਰੀਦਣਾ ਉਹਨਾਂ ਨੂੰ 2 ਰੁਪਏ ਲੀਟਰ ਮਗਰ ਹੋਰ ਵਧਾ ਕੇ ਨਹੀਂ ਦਿੱਤੇ ਜਾਣਗੇ। ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਜਿਵੇਂ ਦੁੱਧ ਦਾ ਰੇਟ 64 ਰੁਪਏ ਕਿਲੋ ਇਹਨਾਂ ਕੰਪਨੀਆਂ ਨੇ ਕਰ ਦਿੱਤਾ ਅੱਜ, ਤੇ ਪਿੰਡਾਂ ਦੇ ਵਿੱਚ ਜਿਹੜਾ ਦੁੱਧ ਪੈਦਾ ਕਰਨ ਵਾਲੇ ਮਜ਼ਦੂਰ ਜਾਂ ਕਿਸਾਨ ਨੇ ਉਹਨਾਂ ਤੋਂ ਇਹ ਦੁੱਧ ਸਿਰਫ 35-40 ਰੁਪਏ ਤੱਕ ਕਿਲੋ ਲਿਆ ਜਾਂਦਾ। ਔਰ ਫਿਰ ਜੇ ਉਹਨਾਂ ਦੇ 36 ਚੈਕਿੰਗਾਂ ਕੀਤੀਆਂ ਜਾਂਦੀਆਂ ਨੇ ਵੀ ਕੋਈ ਪਾਣੀ ਤਾਂ ਨਹੀਂ ਵਿੱਚ ਪਾਇਆ ਜਾਂ ਤਾਂ ਨਹੀਂ ਕੀਤਾ। ਚਲੋ, ਚੈੱਕ ਕਰਨਾ ਵਧੀਆ ਗੱਲ ਹੈ, ਦੁੱਧ ਵਰਗੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਕਰਨੀ ਗੁਨਾਹ ਹੈ, ਨਹੀਂ ਕਰਨੀ ਚਾਹੀਦੀ। ਪਰ ਇਹਦਾ ਜਿਹੜਾ ਲਾਭ ਆ, ਉਹ ਕੰਪਨੀਆਂ ਨੂੰ ਵੱਧ ਪਹੁੰਚਦਾ, ਮੁਨਾਫਾਖੋਰਾਂ ਨੂੰ ਵੱਧ ਪਹੁੰਚਦਾ ਤੇ ਦੁੱਧ ਪੈਦਾ ਕਰਨ ਵਾਲਿਆਂ ਨੂੰ ਘੱਟ। ਤੇ ਇਹਦਾ ਬੋਝ ਜਿਹੜੇ ਦੁੱਧ ਨਹੀਂ ਪੈਦਾ ਕਰਦੇ, ਖਾਸ ਕਰ ਗਰੀਬ ਜਨਤਾ, ਉਹਨਾਂ ਦੇ ਉੱਪਰ ਬੋਝ ਪਵੇਗਾ। ਹੁਣ ਕਈ ਇਹ ਵੀ ਕਹਿ ਸਕਦੇ ਨੇ ਵੀ ਯਾਰ, 2 ਰੁਪਏ ਰੇਟ ਵਧਿਆ ਤੇ ਕਿੰਨਾ ਕੁ ਬੋਝ ਪੈ ਜਾਊਗਾ। ਭਾਈ, ਜਿਨ੍ਹਾਂ ਕੋਲ ਤਾਂ ਪੈਸਾ ਵਾਧੂ ਹੈ, ਉਹਨਾਂ ਵਾਸਤੇ ਤਾਂ ਦੁੱਧ ਲੀਟਰ ਚਾਹੇ 2000 ਹੋ ਜੇ, ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ। ਪਰ ਜਿਹੜੇ ਮਿਹਨਤ ਕਰਕੇ ਕਮਾਉਂਦੇ ਨੇ ਪੈਸਾ, ਕਿਰਤ ਕਰਕੇ ਸੱਚੀ ਸੁੱਚੀ ਕਮਾਈ ਕਰਦੇ ਨੇ, ਉਹਨਾਂ ਵਾਸਤੇ 2 ਰੁਪਏ ਵੀ ਵੱਡੀ ਚੀਜ਼ ਹੋ ਜਾਂਦੇ ਨੇ। ਔਰ ਆਮ ਲੋਕ ਨੇ ਜਿਹੜੇ, ਉਹਨਾਂ ਵਾਸਤੇ ਸੱਚਮੁੱਚ ਹਮੇਸ਼ਾ ਹੀ 2 ਰੁਪਏ ਵੀ ਇੱਕ ਕੀਮਤ ਹੁੰਦੇ ਨੇ ਔਰ ਉਹ ਵੱਡੀ ਚੀਜ਼ ਹੁੰਦੇ ਨੇ। ਅੱਜ ਇਹ ਜਿਹੜੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਅਮੂਲ ਨੇ, ਦੁੱਧ ਵਾਲੀ ਕੰਪਨੀ ਅਮੂਲ ਤੇ ਦੁੱਧ ਵਾਲੀ ਕੰਪਨੀ ਵੇਰਕਾ ਨੇ ਦੁੱਧ ਦਾ ਰੇਟ ਵਧਾ ਦਿੱਤਾ, 2-2 ਰੁਪਏ ਲੀਟਰ ਮਗਰ ਚੁੱਕ ਦਿੱਤਾ। ਵੋਟਾਂ ਤੱਕ ਉਹਨਾਂ ਨੇ ਰੋਕਿਆ ਹੋਇਆ ਸੀ ਜਾਂ ਇੰਜ ਕਹਿ ਲਓ ਕਿ ਰੁਕਵਾਇਆ ਹੋਇਆ ਸੀ। ਵੋਟਾਂ ਪੈਂਦੀਆਂ ਗਈਆਂ ਨੇ ਤਾਂ ਉਦੋਂ ਅਗਲੇ ਹੀ ਦਿਨ ਦੁੱਧ ਦਾ ਰੇਟ ਜਿਹੜਾ ਅਮੂਲ ਨੇ ਚੱਕ ਦਿੱਤਾ ਤੇ ਅਮੂਲ ਦੇ ਨਾਲ ਫਿਰ ਵੇਰਕਾ ਨੇ ਚੱਕ ਦਿੱਤਾ। ਵੇਰਕਾ ਦੇ ਨਾਲ ਜਿਹੜੀਆਂ ਹੋਰ ਦੁੱਧ ਦੀਆਂ ਕੰਪਨੀਆਂ ਨੇ, ਉਹ ਵੀ ਰੇਟ ਚੱਕ ਸਕਦੀਆਂ ਨੇ। ਸੋ ਦੁੱਧ ਦਾ ਰੇਟ ਜਿਹੜਾ ਹੈ, ਉਹ ਵਧਾ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਕਿ ਦੁੱਧ ਦਾ ਰੇਟ ਇਸ ਤਰ੍ਹਾਂ ਜਿਵੇਂ ਵਧਾਇਆ ਗਿਆ ਹੈ, ਠੀਕ ਹੈ ਜਾਂ ਗਲਤ ਹੈ? ਇਹਦਾ ਫਾਇਦਾ ਆਮ ਲੋਕਾਂ ਨੂੰ ਹੋਏਗਾ ਜਾਂ ਇਹਦਾ ਨੁਕਸਾਨ ਆਮ ਜਨਤਾ ਨੂੰ ਹੋਏਗਾ? ਮੈਨੂੰ ਲੱਗਦਾ ਕਿ ਆਮ ਜਨਤਾ ਦੋਨੇ ਪਾਸੇ ਰਗੜੀ ਜਾਂਦੀ ਹੈ, ਵੇਚਣ ਵਾਲੇ ਵੀ ਤੇ ਖਰੀਦਣ ਵਾਲੇ ਵੀ। ਹੁਣ ਤੁਸੀਂ ਦੇਖੋ, ਸਬਜ਼ੀਆਂ ਨੇ ਜਾਂ ਫਲ ਨੇ, ਜਿਹੜੇ ਆਮ ਜਨਤਾ, ਕਿਸਾਨ ਤੇ ਮਜ਼ਦੂਰ ਸਬਜ਼ੀਆਂ ਜਾਂ ਫਲਾਂ ਨੂੰ ਪੈਦਾ ਕਰਦੇ ਨੇ, ਉਹਨਾਂ ਨੂੰ ਕਦੇ ਵੀ ਫਾਇਦਾ ਨਹੀਂ ਹੁੰਦਾ। ਤੇ ਜਿਹੜੇ ਆਮ ਜਨਤਾ ਖਰੀਦਦੀ ਹੈ, ਮੰਨ ਲਓ ਹੁਣ ਤੁਸੀਂ ਆਲੂ ਗੰਢੇ ਹੀ ਲਾ ਲਓ, ਆਲੂ ਗੰਢੇ ਜਿਹੜਾ ਕਿਸਾਨ ਪੈਦਾ ਕਰਦਾ ਨਾ, ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਆਲੂ ਗੰਢਿਆਂ ਦਾ ਰੇਟ 2-3 ਰੁਪਏ ਕਿਲੋ ਤੋਂ ਵੱਧ ਕਦੇ ਦਿੱਤਾ ਹੀ ਨਹੀਂ ਗਿਆ। ਤੇ ਉਹ ਆਲੂ ਗੰਢੇ ਉਹਨਾਂ ਤੋਂ ਖਰੀਦ ਕੇ ਕੁਆਂਟਲਾਂ ਦੇ, ਮਣਾਂ ਦੇ ਹਿਸਾਬ ਦੇ ਨਾਲ ਤੇ ਸਟੋਰ ਕਰ ਲੈਂਦੇ ਆ ਵੱਡੇ ਅਮੀਰ ਵਪਾਰੀ। ਉਹ ਫਿਰ ਮਹੀਨਾ 2 ਮਹੀਨੇ ਸਟੋਰਾਂ 'ਚ ਰੱਖੀ ਰੱਖਦੇ ਆ, ਫਿਰ ਉਹ ਕੱਢ ਕੇ ਉਹ 2 ਰੁਪਏ ਕਿਲੋ ਜਾਂ 3 ਰੁਪਏ ਕਿਲੋ ਲਏ ਹੋਏ ਆਲੂ ਗੰਢਿਆਂ ਨੂੰ ਫਿਰ 30, 40, 50 ਰੁਪਏ ਤੱਕ ਉਹ ਕਿਲੋ ਦੇ ਹਿਸਾਬ ਨਾਲ ਵੇਚਦੇ ਨੇ।
ਤੇ ਮੁਨਾਫਾ ਦੋਨਾਂ ਪਾਸੇ ਉਹ ਕਮਾਉਂਦੇ ਨੇ। ਉਧਰ ਜਿਨ੍ਹਾਂ ਨੇ ਪੈਦਾ ਕੀਤਾ ਉਹਦੀ ਲੁੱਟ, ਫਿਰ ਜਿਨ੍ਹਾਂ ਨੂੰ ਵੇਚਣਾ ਉਹਦੀ ਵੀ ਲੁੱਟ, ਦੋਨਾਂ ਧਿਰਾਂ ਦੀ ਲੁੱਟ ਜਿਹੜੀ ਆ ਉਹ ਕੀਤੀ ਜਾਂਦੀ ਹੈ। ਔਰ ਅੱਜ ਅਮੂਲ ਨੇ ਦੁੱਧ ਦਾ ਰੇਟ 2 ਰੁਪਏ ਵਧਾਇਆ, ਫਿਰ ਵੇਰਕਾ ਨੇ ਵਧਾਇਆ ਔਰ ਇੱਕ ਵੱਡੀ ਚਰਚਾ ਦੁੱਧ ਦੇ ਰੇਟ ਵਧਣ ਦੀ ਚਾਰ ਚੁਫੇਰੇ ਫੈਲੀ ਹੈ। ਤੇ ਵੇਖਿਓ, ਇੱਕ ਗੱਲ ਯਾਦ ਰੱਖਿਓ, ਆਹ ਰਿਜ਼ਲਟ ਕੱਲ੍ਹ ਨੂੰ ਆ ਜਾਣਾ ਵੋਟਾਂ ਦਾ, ਤੇ ਕੱਲਾ ਦੁੱਧ ਨਹੀਂ, ਬੜੀਆਂ ਚੀਜ਼ਾਂ ਹੋਰ ਨੇ ਜਿਹੜੀਆਂ ਵਧੀਆਂ ਹੋਈਆਂ ਤੁਹਾਨੂੰ ਦਿਖਣਗੀਆਂ। ਬਹੁਤ ਚੀਜ਼ਾਂ ਦੇ ਰੇਟ ਵਧਣਗੇ, ਡੀਜ਼ਲ ਵਧੂਗਾ, ਪੈਟਰੋਲ ਵਧੂਗਾ, ਗੈਸ ਸਿਲੰਡਰ ਵਧੂਗਾ ਤੇ ਹੋਰ ਸਾਰੀਆਂ ਚੀਜ਼ਾਂ ਦੇ ਰੇਟ ਵੀ ਆਉਣ ਵਾਲੇ 2-3 ਮਹੀਨਿਆਂ 'ਚ ਤੁਸੀਂ ਦੇਖਿਓ, ਜਿਹੜੇ ਵੋਟਾਂ ਕਰਕੇ ਇਹਨਾਂ ਨੇ ਰੋਕੇ ਹੋਏ ਸੀ ਵਧਾਉਣੇ, ਰੁਕਵਾਏ ਹੋਏ ਸੀ, ਉਹ ਅਸਮਾਨ ਛੂਹਣਗੇ। ਔਰ ਵੋਟਾਂ ਦੀਆਂ ਮਸ਼ੀਨਾਂ 'ਚੋਂ ਸਿਰਫ ਨੇਤਾ ਨਿਕਲਣਗੇ, ਲੀਡਰ ਨਿਕਲਣਗੇ, ਉਹਨਾਂ ਦੀਆਂ ਕੁਰਸੀਆਂ ਨਿਕਲਣਗੀਆਂ, ਰਾਜਗੱਦੀਆਂ ਨਿਕਲਣਗੀਆਂ ਤੇ ਆਮ ਲੋਕਾਂ ਦੇ ਮਸਲਿਆਂ ਦਾ ਕੋਈ ਵੀ ਹੱਲ ਇਹਨਾਂ ਵੋਟਾਂ ਦੇ ਡੱਬਿਆਂ 'ਚੋਂ ਨਹੀਂ ਨਿਕਲਣਾ। ਇਹ ਤੁਸੀਂ ਦੇਖ ਲਿਓ। ਔਰ ਅੱਜ ਦੀ ਖਬਰ ਇਹ ਹੈ ਕਿ ਅਮੂਲ ਨੇ ਵੀ ਰੇਟ ਵਧਾ ਦਿੱਤਾ ਦੁੱਧ ਦਾ ਤੇ ਵੇਰਕਾ ਨੇ ਵੀ ਵਧਾ ਦਿੱਤਾ। 64 ਰੁਪਏ ਲੀਟਰ ਦੇ ਕਰੀਬ ਦੁੱਧ ਦਾ ਰੇਟ ਜਿਹੜਾ ਉਹ ਪਹੁੰਚਾ ਦਿੱਤਾ ਗਿਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊ Live Sach TV. ਬਹੁਤ ਮਿਹਰਬਾਨੀ, ਧੰਨਵਾਦ।